ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਜੇਕਰ ਸਾਡੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਹਾਣੀ ਚੰਗੀ ਲੱਗਦੀ ਹੁੰਦੀ ਹੈ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਪਿਛਲੀ ਵੀਡੀਓ ਦੇ ਵਿੱਚ ਜਿਨ੍ਹਾਂ ਦੇ ਕਮੈਂਟ ਆਏ ਸਨ, ਉਹ ਇਸ ਕਹਾਣੀ ਦੇ ਅਖੀਰ ਦੇ ਵਿੱਚ ਸਭ ਦੇ ਨਾਮ ਜ਼ਰੂਰ ਬੋਲੇ ਜਾਣਗੇ। ਇਸ ਕਹਾਣੀ ਨੂੰ ਗੌਰ ਦੇ ਨਾਲ ਸੁਣਨਾ ਤੇ ਇਸ ਕਹਾਣੀ ਨੂੰ ਸੁਣਨ ਤੋਂ ਬਾਅਦ ਜੋ ਵੀ ਇਸ ਕਹਾਣੀ ਦੇ ਰਿਲੇਟਡ ਕਮੈਂਟ ਆਉਣਗੇ, ਉਹਨਾਂ ਦੇ ਨਾਮ ਅਗਲੀ ਕਹਾਣੀ ਦੇ ਵਿੱਚ ਜ਼ਰੂਰ ਬੋਲੇ ਜਾਣਗੇ ਜੀ।
ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਪ੍ਰਿਤਪਾਲ ਨਾਮ ਦੇ ਥਾਣੇਦਾਰ ਦੀ ਕਹਾਣੀ ਤੇ ਇੱਕ ਰੂਬੀ ਨਾਮ ਦੀ ਮੈਡਮ ਦੀ ਕਹਾਣੀ। ਪ੍ਰਿਤਪਾਲ ਦਾ ਵਿਆਹ ਹੁੰਦਾ ਹੈ ਰੂਬੀ ਮੈਡਮ ਦੇ ਨਾਲ। ਰੂਬੀ ਸਰਕਾਰੀ ਸਕੂਲ ਦੇ ਵਿੱਚ ਟੀਚਰ ਹੁੰਦੀ ਹੈ, ਬੱਚੇ ਪੜ੍ਹਾਉਂਦੀ ਹੁੰਦੀ ਹੈ। ਰੂਬੀ ਬਹੁਤ ਜ਼ਿਆਦਾ ਸੋਹਣੀ ਤੇ ਸੁਨੱਖੀ ਹੁੰਦੀ ਹੈ। ਪ੍ਰਿਤਪਾਲ ਦਾ ਵਿਆਹ ਰੂਬੀ ਦੇ ਨਾਲ ਹੁੰਦਾ ਹੈ। ਰੂਬੀ ਜਦੋਂ ਵਿਆਹ ਕੇ ਆਪਣੇ ਸਹੁਰੇ ਘਰ ਜਾਂਦੀ ਆ ਤਾਂ ਪ੍ਰਿਤਪਾਲ ਰੂਬੀ ਦੇ ਕਮਰੇ ਦੇ ਵਿੱਚ ਨਹੀਂ ਆਉਂਦਾ। ਰੂਬੀ ਪ੍ਰਿਤਪਾਲ ਦੀ ਬਹੁਤ ਉਡੀਕ ਕਰਦੀ ਆ, ਪਰ ਪ੍ਰਿਤਪਾਲ ਕਮਰੇ ਦੇ ਵਿੱਚ ਨਹੀਂ ਆਉਂਦਾ। ਰੂਬੀ ਉਡੀਕ ਕਰਦੀ ਕਰਦੀ ਸੌਂ ਜਾਂਦੀ ਆ। ਇਸੇ ਤਰ੍ਹਾਂ ਅਗਲਾ ਦਿਨ ਚੜ੍ਹਦਾ ਹੈ। ਅਗਲੇ ਦਿਨ ਫਿਰ ਰੂਬੀ ਉਡੀਕ ਕਰਦੀ ਆ, ਪਰ ਪ੍ਰਿਤਪਾਲ ਨਹੀਂ ਆਉਂਦਾ। ਇੱਕ ਇੱਕ ਕਰਕੇ ਇਸੇ ਤਰ੍ਹਾਂ 15 ਦਿਨ ਬੀਤ ਜਾਂਦੇ ਹਨ ਤੇ 15 ਦਿਨਾਂ ਤੋਂ ਬਾਅਦ ਇੱਕ ਦਿਨ ਰੂਬੀ ਪ੍ਰਿਤਪਾਲ ਨੂੰ ਆਖਦੀ ਹੈ ਕਿ ਕੀ ਗੱਲ, ਤੁਸੀਂ ਆਪਣੇ ਕਮਰੇ ਦੇ ਵਿੱਚ ਕਿਉਂ ਨਹੀਂ ਆਉਂਦੇ? ਮੈਂ ਇਸ ਦੀ ਵਜ੍ਹਾ ਜਾਣਨੀ ਚਾਹੁੰਦੀ ਹਾਂ। ਤਾਂ ਪ੍ਰਿਤਪਾਲ ਆਖਦਾ ਹੈ, ਕੁਛ ਨਹੀਂ, ਬਸ ਮੈਨੂੰ ਥੋੜ੍ਹਾ ਜਿਹਾ ਬੁਖਾਰ ਸੀ, ਮੇਰੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਮੈਂ ਦੂਸਰੇ ਕਮਰੇ ਦੇ ਵਿੱਚ ਸੌਂ ਜਾਂਦਾ ਸੀ। ਪਰ ਰੂਬੀ ਬੜੀ ਹੈਰਾਨ ਹੁੰਦੀ ਹੈ। ਉਹ ਆਖਦੀ ਹੈ, ਫਿਰ ਕੀ ਹੈ, ਬੁਖਾਰ ਸੀ ਤਾਂ ਤੁਸੀਂ ਆਪਣੇ ਕਮਰੇ ਵਿੱਚ ਵੀ ਸੌਂ ਸਕਦੇ ਸੀ, ਮੈਂ ਕਿਹੜਾ ਤੁਹਾਨੂੰ ਡਿਸਟਰਬ ਕਰਨਾ ਸੀ, ਤੁਸੀਂ ਮੈਡੀਸਨ ਲੈ ਕੇ ਸੌਂ ਜਾਂਦੇ। ਤਾਂ ਅਗਲੇ ਦਿਨ ਤੋਂ ਪ੍ਰਿਤਪਾਲ ਰੂਬੀ ਦੇ ਕਮਰੇ ਦੇ ਵਿੱਚ ਆ ਕੇ ਸੌਣ ਲੱਗਦਾ ਹੈ, ਪਰ ਉਹ ਰੂਬੀ ਦੇ ਨਾਲ ਕੋਈ ਗੱਲਬਾਤ ਨਹੀਂ ਕਰਦਾ ਤੇ ਨਾ ਹੀ ਰੂਬੀ ਦੇ ਕਰੀਬ ਆਉਂਦਾ ਹੈ। ਉੱਥੇ ਇੱਕ ਸੋਫਾ ਲੱਗਿਆ ਹੁੰਦਾ ਹੈ ਉਹਦੇ ਕਮਰੇ ਦੇ ਵਿੱਚ ਤੇ ਉਹ ਉਸੇ ਸੋਫੇ ਤੇ ਸੌਂ ਜਾਂਦਾ ਹੈ। ਰੂਬੀ ਬੜੀ ਹੈਰਾਨ ਹੁੰਦੀ ਆ ਕਿ ਵੀ ਮੇਰਾ ਨਵਾਂ ਨਵਾਂ ਵਿਆਹ ਹੋਇਆ ਹੈ, ਵੀ ਇਹ ਮੇਰੇ ਨਾਲ ਕੋਈ ਵੀ ਗੱਲਬਾਤ ਕਿਉਂ ਨਹੀਂ ਕਰਦੇ, ਵੀ ਆਖਰ ਵੀ ਕੀ ਵਜ੍ਹਾ। ਕਈ ਦਿਨ ਬੀਤ ਜਾਂਦੇ ਆ। ਰੂਬੀ ਇੱਕ ਦਿਨ ਵੀ ਆਪਦੇ ਪੇਕੀ ਵੀ ਜਾ ਕੇ ਆਉਂਦੀ ਆ, ਇੱਕ ਰਾਤ ਲਾ ਕੇ ਆਉਂਦੀ ਆ, ਪਰ ਉੱਥੇ ਉਹ ਕੋਈ ਗੱਲ ਨਹੀਂ ਕਰਦੀ। ਉਹਨੂੰ ਐ ਹੁੰਦਾ ਵੀ ਚਲੋ ਕੋਈ ਨਾ, ਵੀ ਕੀ ਗੱਲ ਕਰਨੀ ਆ ਸਹੁਰਿਆਂ ਦੀ ਪੇਕੀ, ਕਿਉਂਕਿ ਉਹਦੀ ਮਾਂ ਨੇ ਕਿਹਾ ਹੁੰਦਾ ਕਿ ਪੁੱਤ ਵੀ ਉੱਥੋਂ ਦੀ ਕੋਈ ਵੀ ਗੱਲ ਤੂੰ ਇੱਥੇ ਨਾ ਕਰੀ ਤੇ ਇੱਥੋਂ ਦੀ ਕੋਈ ਵੀ ਗੱਲ ਉੱਥੇ ਨਾ ਕਰੀ। ਤੇ ਉਸੇ ਤਰ੍ਹਾਂ ਹੀ ਉਹ ਕਰਦੀ ਆ ਵੀ ਚੱਲ ਕੋਈ ਨਾ, ਵੀ ਤਬੀਅਤ ਠੀਕ ਨਹੀਂ, ਵੀ ਸ਼ਾਇਦ ਤਾਂ ਕਰਕੇ ਮੈਡੀਸਨ ਲਈ ਹੁੰਦੀ ਆ ਤੇ ਇਹ ਸੌਂ ਜਾਂਦੇ ਆ। ਦੀ ਸੁਬਾਹ ਜਦੋਂ ਹੁੰਦੀ ਆ ਤੇ ਉੱਠ ਕੇ ਥਾਣੇਦਾਰ ਆਪਦੀ ਡਿਊਟੀ ਤੇ ਚਲਾ ਜਾਂਦਾ ਤੇ ਰੂਬੀ ਵੀ ਆਪਦੀ ਡਿਊਟੀ ਤੇ ਜਾਣ ਲੱਗ ਜਾਂਦੀ ਆ। ਥੋੜ੍ਹੇ ਜਿਹੇ ਦਿਨਾਂ ਬਾਅਦ ਇੱਕ ਦਿਨ ਰੂਬੀ ਥਾਣੇਦਾਰ ਦੀ ਅਲਮਾਰੀ ਵੀ ਕੱਪੜੇ ਠੀਕ ਕਰ ਰਹੀ ਹੁੰਦੀ ਆ ਤੇ ਅਲਮਾਰੀ ਦੇਖਦੀ ਆ, ਅਲਮਾਰੀ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਪਈਆਂ ਹੁੰਦੀਆਂ। ਇੰਨੀਆਂ ਦਵਾਈਆਂ ਦੇ ਪੰਨੇ ਦੇਖ ਕੇ ਉਹ ਹੈਰਾਨ ਰਹਿ ਜਾਂਦੀ ਆ ਕਿ ਥਾਣੇਦਾਰ ਤਾਂ ਕਹਿੰਦੇ ਸੀ ਕਿ ਮੈਨੂੰ ਵੀ ਥੋੜ੍ਹਾ ਜਿਹਾ ਬੁਖਾਰ ਆ, ਤੇ ਫਿਰ ਇਹ ਇੰਨੀਆਂ ਦਵਾਈਆਂ ਕਾਹਦੀਆਂ ਖਾਂਦੇ ਆ? ਉਹ ਸਾਰੀਆਂ ਦਵਾਈਆਂ ਦੀਆਂ ਫੋਟੋਆਂ ਆਪਣੇ ਫੋਨ ਦੇ ਵਿੱਚ ਕਰ ਲੈਂਦੀ ਆ ਤੇ ਉਹਦੀ ਨਾ ਸਹੇਲੀ ਇੱਕ ਨਰਸ ਹੁੰਦੀ ਆ, ਉਹ ਆਪਣੀ ਸਹੇਲੀ ਨੂੰ ਉਹ ਫੋਟੋਆਂ ਭੇਜਦੀ ਆ। ਜਦੋਂ ਆਪਣੀ ਉਹ ਸਹੇਲੀ ਨੂੰ ਫੋਟੋਆਂ ਭੇਜਦੀ ਆ ਤੇ ਉਹ ਆਖਦੀ ਆ ਕਿ ਇਹ ਮੈਨੂੰ ਦੱਸ ਵੀ ਇਹ ਕਾਹਦੀਆਂ ਦਵਾਈਆਂ ਸਾਰੀਆਂ। ਤਾਂ ਉਹਦੀ ਸਹੇਲੀ ਉਹਨੂੰ ਮੈਸੇਜ ਕਰਦੀ ਆ ਕਿ ਮੈਂ ਤੈਨੂੰ ਫੋਨ 'ਤੇ ਕੁਝ ਨਹੀਂ ਦੱਸ ਸਕਦੀ, ਤੂੰ ਇਸ ਤਰ੍ਹਾਂ ਕਰ, ਮੈਂ ਹਸਪਤਾਲ ਵਿੱਚ ਹੀ ਆ ਤੇ ਤੂੰ ਇੱਥੇ ਆ ਜਾ, ਕੋਈ ਨਾ ਆਪਾਂ ਬਹਿ ਕੇ ਗੱਲ ਕਰਦੇ ਹਾਂ। ਤੇ ਰੂਬੀ ਵੀ ਸਿੱਧਾ ਉਹਦੇ ਹਸਪਤਾਲ ਚਲੀ ਜਾਂਦੀ ਆ ਆਪਣੀ ਸਹੇਲੀ ਦੇ। ਜਿਹੜੀ ਉਹਦੀ ਸਹੇਲੀ ਹੁੰਦੀ ਆ, ਉਹ ਰੂਬੀ ਨੂੰ ਲੈ ਕੇ ਡਾਕਟਰ ਦੇ ਕੋਲ ਚਲੀ ਜਾਂਦੀ ਆ। ਤੇ ਜਦੋਂ ਡਾਕਟਰ ਨੂੰ ਸਾਰੀਆਂ ਜਿਹੜੀਆਂ ਫੋਟੋਆਂ ਹੁੰਦੀਆਂ ਉਹਦੇ ਫੋਨ ਦੇ ਵਿੱਚ ਕੀਤੀਆਂ ਦਵਾਈਆਂ ਦੇ ਪੰਨਿਆਂ ਦੀਆਂ, ਜਦੋਂ ਉਹ ਡਾਕਟਰ ਨੂੰ ਫੋਟੋਆਂ ਦਿਖਾਉਂਦੀ ਆ ਤਾਂ ਡਾਕਟਰ ਜੋ ਦੱਸਦਾ ਉਹ ਸੁਣ ਕੇ ਰੂਬੀ ਦੇ ਹੋਸ਼ ਉੱਡ ਜਾਂਦੇ ਆ। ਡਾਕਟਰ ਆਖਦਾ ਕਿ ਇਹ ਮੈਡੀਸਨ ਤਾਂ HIV positive ਹੋਣ 'ਤੇ ਲਈ ਜਾਂਦੀ ਆ, ਕਿ ਵੀ ਇਹ ਮੈਡੀਸਨ ਕੌਣ ਲੈ ਰਿਹਾ? ਤਾਂ ਜਦੋਂ ਰੂਬੀ ਦੱਸਦੀ ਆ ਕਿ ਇਹ ਮੈਡੀਸਨ ਮੇਰੇ ਹਸਬੈਂਡ ਲੈ ਰਹੇ ਹਨ, ਤੇ ਇੱਕ ਵਾਰ ਤਾਂ ਵੀ ਉਹਦੀ ਸਹੇਲੀ ਵੀ ਉਹ ਤੋਂ ਦੂਰ ਹੋ ਜਾਂਦੀ ਆ। ਉਹ ਆਖਦੀ ਆ ਫਿਰ ਤਾਂ ਵੀ ਤੂੰ ਵੀ HIV positive ਹੋਵੇਂਗੀ ਹੈ ਨਾ, ਵੀ ਜਦੋਂ ਤੇਰੇ ਹਸਬੈਂਡ ਨੂੰ ਇਹ ਬਿਮਾਰੀ ਆ। ਤੇ ਡਾਕਟਰ ਪੁੱਛਦਾ ਵੀ ਹਾਂ ਵੀ ਫਿਰ ਤਾਂ ਵੀ ਤੁਹਾਨੂੰ ਵੀ ਇਹ ਬਿਮਾਰੀ ਹੋਈ ਹੋਊਗੀ। ਉਹ ਆਖਦੀ ਆ ਨਹੀਂ, ਵੀ ਮੇਰੇ ਹਸਬੈਂਡ ਤਾਂ ਮੇਰੇ ਕਰੀਬ ਤੱਕ ਨਹੀਂ ਆਏ, ਉਹਨਾਂ ਨੇ ਤਾਂ ਕਦੇ ਮੈਨੂੰ ਛੂਹਿਆ ਤੱਕ ਨਹੀਂ। ਤੇ ਪਰ ਉਹ ਬਹੁਤ ਜ਼ਿਆਦਾ ਰੋਂਦੀ ਆ। ਫਿਰ ਡਾਕਟਰ ਆਖਦਾ ਵੀ ਕਮਲਗੇ, ਜਦੋਂ ਉਹਨੇ ਤੈਨੂੰ ਛੂਹਿਆ ਤੱਕ ਨਹੀਂ, ਉਹ ਕਦੇ ਤੇਰੇ ਕਰੀਬ ਨਹੀਂ ਆਇਆ, ਫਿਰ ਦੱਸ ਵੀ ਤੂੰ ਇੰਨਾ ਕਿਉਂ ਰੋ ਰਹੀ ਆ, ਤੂੰ ਇੰਨਾ ਕਿਉਂ ਪਰੇਸ਼ਾਨ ਹੋ ਰਹੀ ਆ? ਉਹ ਕਹਿੰਦੀ ਪਰੇਸ਼ਾਨ ਮੈਂ ਇਸ ਲਈ ਹੋ ਰਹੀ ਹਾਂ ਕਿ ਜਿਸ ਇਨਸਾਨ ਨਾਲ ਮੇਰਾ ਵਿਆਹ ਹੋਇਆ ਉਹ ਇਨਸਾਨ HIV positive ਆ, ਤੇ ਵੀ ਦੁੱਖ ਮੈਨੂੰ ਇਸ ਗੱਲ ਦਾ ਹੈ ਨਾ ਕਿ ਵੀ ਉਹਨਾਂ ਨੂੰ ਤਾਂ ਵਿਆਹ ਤੋਂ ਪਹਿਲਾਂ ਹੀ ਪਤਾ ਹੋਊਗਾ, ਫਿਰ ਉਹਨਾਂ ਨੇ ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ। ਤੇ ਉਹ ਰੂਬੀ ਜਿਹੜੀ ਹੁੰਦੀ ਆ ਹੈ ਨਾ, ਤੇ ਉਹ ਫਿਰ ਨਾ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਜਦੋਂ ਸਹੁਰੇ ਘਰ ਜਾਂਦੀ ਆ ਤਾਂ ਆਪਣੇ ਵੀ ਘਰ ਵਾਲੇ ਨੂੰ ਪੁੱਛਦੀ ਆ ਉਹ ਤੇ ਵੀ ਤੁਹਾਨੂੰ ਇਹ ਬਿਮਾਰੀ ਕਦੋਂ ਤੋਂ ਆ? ਪਹਿਲਾਂ ਤਾਂ ਉਹਦੇ ਘਰ ਵਾਲਾ ਮੰਨਦਾ ਨਹੀਂ, ਫਿਰ ਉਹ ਆਖਦੀ ਆ ਕਿ ਮੈਨੂੰ ਸਭ ਪਤਾ ਲੱਗ ਗਿਆ ਵੀ ਮੈਂ ਡਾਕਟਰ ਸਾਹਿਬ ਕੋਲੇ ਗਈ ਸੀ, ਉਹਨਾਂ ਨੇ ਮੈਨੂੰ ਸਭ ਦੱਸਤਾ, ਵੀ ਤੁਸੀਂ ਦੱਸੋ। ਤਾਂ ਉਹ ਆਖਦਾ ਵੀ ਇਹ ਬਿਮਾਰੀ ਮੈਨੂੰ ਵਿਆਹ ਤੋਂ ਪਹਿਲਾਂ ਦੀ ਆ। ਤੇ ਉਹ ਆਖਦੀ ਫਿਰ ਤੁਸੀਂ ਵੀ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਉਹ ਕਹਿੰਦਾ ਵੀ ਇਹ ਸਵਾਲ ਤੂੰ ਆਪਦੀ ਸੱਸ ਯਾਨੀ ਕਿ ਮੇਰੀ ਮਾਂ ਨੂੰ ਕਰ, ਇਹ ਸਵਾਲ ਮੈਨੂੰ ਨਾ ਕਰ। ਉਹ ਆਪਣੀ ਸੱਸ ਨੂੰ ਸਵਾਲ ਕਰਦੀ ਆ, ਪਰ ਉਹਦੀ ਸੱਸ ਵੀ ਕੁਝ ਨਹੀਂ ਬੋਲਦੀ ਗੀ। ਉਹ ਆਪਣੇ ਪੇਕੀ ਚਲੀ ਜਾਂਦੀ ਆ, ਪੇਕਿਆਂ ਨੂੰ ਫੋਨ ਕਰਦੀ ਆ, ਉਹ ਆ ਕੇ ਲੈ ਜਾਂਦੀ ਆ। ਜਦੋਂ ਉਹ ਪੇਕੀ ਜਾ ਕੇ ਇਹ ਗੱਲ ਦੱਸਦੀ ਆ ਕਿ ਮੇਰੇ ਘਰ ਵਾਲੇ ਨੂੰ ਆਹ ਬਿਮਾਰੀ ਆ, ਤਾਂ ਫੌਰਨ ਉਹਦੀਆਂ ਭਰਜਾਈਆਂ ਦੋਨੇ ਉਹ ਤੋਂ ਦੂਰ ਹੋ ਜਾਂਦੀਆਂ ਤੇ ਆਪਣੇ ਘਰ ਵਾਲੇ ਦੀਆਂ ਬਾਹਾਂ ਫੜ ਲੈਂਦੀਆਂ ਕਿ ਇੱਧਰ ਆ ਜਾਓ ਤੁਸੀਂ, ਇਹਦੇ ਨੇੜੇ ਨਹੀਂ ਜਾਣਾ, ਇਹ ਤਾਂ HIV positive ਆ, ਇਹ ਤਾਂ ਆਪਣੇ ਸਾਰਿਆਂ ਨੂੰ ਮਾਰ ਦੂਗੀ, ਜਵਾਕਾਂ ਨੂੰ ਵੀ ਪਿੱਛੇ ਕਰ ਲੈਂਦੀਆਂ। ਉਹ ਵਿਚਾਰੀ ਬਹੁਤ ਰੋਂਦੀ ਕੁਰਲਾਉਂਦੀ ਆ, ਬਹੁਤ ਆਖਦੀ ਆ ਕਿ ਨਹੀਂ, ਮੇਰੇ ਘਰ ਵਾਲੇ ਨੇ ਤਾਂ ਮੈਨੂੰ ਛੂਹਿਆ ਤੱਕ ਨਹੀਂ, ਮੈਨੂੰ ਇਹ ਬਿਮਾਰੀ ਕਿਵੇਂ ਹੋ ਸਕਦੀ ਆ, ਮੈਨੂੰ ਇਹ ਬਿਮਾਰੀ ਨਹੀਂ ਗੀ। ਪਰ ਉਹ ਨਹੀਂ ਮੰਨਦੀਆਂ। ਉਹ ਆਖਦੀਆਂ ਵੀ ਨਹੀਂ, ਅਸੀਂ ਤੈਨੂੰ ਆਪਦੇ ਨਾਲ ਨਹੀਂ ਰੱਖ ਸਕਦੀਆਂ ਗੀਆਂ, ਤੂੰ ਸਾਡੇ ਤੋਂ ਦੂਰ ਰਹਿ ਬਸ। ਫਿਰ ਉਹ ਆਪਣੇ ਮਾਂ ਬਾਪ ਨੂੰ ਬਹੁਤ ਸਮਝਾਉਂਦੀ ਆ, ਆਪਦੇ ਮਾਂ ਬਾਪ ਕੋਲੇ ਬਹੁਤ ਰੋਂਦੀ ਕੁਰਲਾਉਂਦੀ ਆ ਕਿ ਨਹੀਂ, ਮੈਨੂੰ ਇਹ ਬਿਮਾਰੀ ਨਹੀਂ।
ਕਿ ਮੈਨੂੰ ਇਹ ਬਿਮਾਰੀ ਨਹੀਂ, ਮੈਂ ਜਿੰਨੇ ਦਿਨ ਵੀ ਲਾ ਆਈ ਹਾਂ, ਮੇਰੇ ਘਰ ਵਾਲਾ 15 ਦਿਨ ਤਾਂ ਮੇਰੇ ਕੋਈ ਕਮਰੇ ਦੇ ਵਿੱਚ ਹੀ ਨਹੀਂ ਆਇਆ। ਫਿਰ ਜੇ ਉਹ ਮੇਰੇ ਕਮਰੇ ਦੇ ਵਿੱਚ ਆਉਂਦਾ ਵੀ ਸੀ ਤਾਂ ਅਲੱਗ ਸੋਫੇ 'ਤੇ ਸੌਂਦਾ ਸੀ, ਵੀ ਮੈਂ ਤਾਂ ਕਦੇ ਵੀ ਉਹਦੇ ਕੱਪੜਿਆਂ ਤੱਕ ਨੂੰ ਵੀ ਹੱਥ ਨਹੀਂ ਲਾਇਆ ਗਾ, ਵੀ ਨਾ ਹੀ ਉਹਨੇ ਮੇਰੀ ਕਿਸੇ ਚੀਜ਼ ਨੂੰ ਹੱਥ ਲਾਇਆ। ਫਿਰ ਮੈਨੂੰ ਇਹ ਬਿਮਾਰੀ ਕਿਵੇਂ ਹੋ ਸਕਦੀ ਆ, ਵੀ ਅਸੀਂ ਇੱਕ ਦੂਸਰੇ ਦੇ ਕਰੀਬ ਹੀ ਨਹੀਂ ਹੋਏ। ਤਾਂ ਉਹਦੇ ਮਾਂ ਬਾਪ ਹੈ ਨਾ, ਫਿਰ ਵੀ ਮਾਂ ਬਾਪ ਹੁੰਦੇ ਆ, ਉਹਦੀ ਗੱਲ ਵੀ ਸੱਚ ਬੋਲਦੀ ਆ, ਮੰਨ ਲੈਂਦੇ ਆ। ਫਿਰ ਉਹਦੇ ਭਰਾ ਭਰਜਾਈਆਂ ਆਖਦੇ ਆ ਨਾ ਵੀ ਇੱਕ ਤੁਸੀਂ ਛੋਟਾ ਜਿਹਾ ਕਮਰਾ ਲੈ ਲਓ, ਤੁਸੀਂ ਆਪਦਾ ਅਲੱਗ ਰਹੋ, ਵੀ ਅਸੀਂ ਆਪਦੇ ਨਿਆਣੇ ਨਹੀਂ ਮਾਰਨੇਗੇ, ਅਸੀਂ ਇਹਨੂੰ ਨਾਲ ਨਹੀਂ ਰੱਖ ਸਕਦੇ। ਉਹਦੇ ਮਾਂ ਬਾਪ ਇੱਕ ਛੋਟਾ ਜਿਹਾ ਕਮਰਾ ਲੈ ਲੈਂਦੇ ਘਰ ਦੇ ਵਿੱਚ ਹੀ, ਉਹਦੀ ਮਾਂ ਰੋਟੀ ਪਾਣੀ ਬਣਾਉਂਦੀ ਖਵਾਉਂਦੀ ਉਹਨੂੰ, ਉਹ ਤਿੰਨੋਂ ਰਹਿੰਦੇ ਆ। ਫਿਰ ਉਹ ਵਿਚੋਲੇ ਦੇ ਘਰੇ ਜਾਂਦੇ ਆ, ਮਾਂ ਬਾਪ ਦੇ ਨਾਲ ਉਹ ਨਾਲ ਜਾਂਦੀ ਆ। ਵਿਚੋਲੇ ਕੋਲ ਜਾ ਕੇ ਬਹੁਤ ਰੋਂਦੇ ਪਿੱਟਦੇ ਆ ਵੀ ਤੂੰ ਇਹ ਕੀ ਕੀਤਾ ਸਾਡੇ ਨਾਲ, ਏਡੀ ਬੇਈਮਾਨੀ ਕਿਉਂ ਕੀਤੀ, ਅਸੀਂ ਤੇਰਾ ਕੀ ਗਵਾਇਆ ਸੀ। ਤਾਂ ਉਹ ਵਿਚੋਲਾ ਪੁੱਛਦਾ ਵੀ ਕੀ ਗੱਲ ਹੋ ਗਈ? ਉਹ ਕਹਿੰਦੇ ਵੀ ਜਿਹੜਾ ਤੂੰ ਰਿਸ਼ਤਾ ਕਰਾਇਆ ਸੀ ਮੁੰਡੇ ਨੂੰ ਤਾਂ ਆਹ ਬਿਮਾਰੀ ਆ। ਉਹ ਕਹਿੰਦਾ ਵੀ ਜੇ ਮੈਨੂੰ ਇਹ ਪਤਾ ਹੁੰਦਾ ਵੀ ਮੁੰਡੇ ਨੂੰ ਇਹ ਬਿਮਾਰੀ ਆ, ਫਿਰ ਮੈਂ ਤੁਹਾਡੀ ਕੁੜੀ ਕਿਉਂ ਡੋਬਣੀ ਸੀ? ਮੈਨੂੰ ਤਾਂ ਆਪ ਪਤਾ ਨਹੀਂ ਸੀ, ਮੈਨੂੰ ਤਾਂ ਉਹਨਾਂ ਨੇ ਕਹਿ ਤਾ ਵੀ ਮੁੰਡਾ ਥਾਣੇਦਾਰ ਲੱਗਿਆ, ਰਿਸ਼ਤਾ ਕਰਾ ਦਿਓ। ਮੈਂ ਕਿਹਾ ਚਲੋ ਵੀ ਤੁਹਾਡੀ ਕੁੜੀ ਵੀ ਲੱਗੀ ਵੀ ਆ ਹੈ ਨਾ, ਮੈਡਮ ਲੱਗੀ ਆ, ਅਤੇ ਮੈਂ ਰਿਸ਼ਤਾ ਕਰਾ ਤਾ ਵੀ ਕੁੜੀ ਸੋਹਣੀ ਆ, ਉੱਧਰੋਂ ਮੁੰਡਾ ਸੋਹਣਾ ਸੀ, ਮੈਨੂੰ ਕੀ ਪਤਾ ਸੀ ਮੁੰਡੇ ਨੂੰ ਇਹ ਬਿਮਾਰੀ ਆ। ਅਤੇ ਵਿਚੋਲਾ ਵੀ ਨਾਲ ਲੈਂਦਾ ਉਹਦੇ ਮਾਂ ਪਿਓ ਨੂੰ ਅਤੇ ਕੁੜੀ ਨੂੰ, ਅਤੇ ਉਹਦੇ ਸਹੁਰਿਆਂ ਦੇ ਘਰੇ ਜਾਂਦੇ ਆ ਥਾਣੇਦਾਰ ਦੇ ਘਰੇ। ਥਾਣੇਦਾਰ ਵੀ ਘਰੇ ਹੀ ਹੁੰਦਾ ਅਤੇ ਉਹ ਆਖਦੇ ਆ ਵੀ ਥਾਣੇਦਾਰ ਨੂੰ ਪਹਿਲਾਂ ਪੁੱਛਦੇ ਆ ਵੀ ਜਦੋਂ ਤੈਨੂੰ ਵਿਆਹ ਤੋਂ ਪਹਿਲਾਂ ਇਹ ਬਿਮਾਰੀ ਸੀ, ਫਿਰ ਵੀ ਤੂੰ ਵਿਆਹ ਕਿਉਂ ਕਰਵਾਇਆ? ਉਹ ਕਹਿੰਦਾ ਵੀ ਮੈਂ ਆਪਦੀ ਮਾਂ ਕੋਲੇ ਅੰਦਰ ਵੜ ਕੇ ਬਥੇਰਾ ਰੋਇਆ ਸੀ ਵੀ ਮਾਂ ਮੇਰਾ ਵਿਆਹ ਨਾ ਕਰ, ਮੇਰਾ ਵਿਆਹ ਨਾ ਕਰ, ਕਿਸੇ ਦੀ ਜ਼ਿੰਦਗੀ ਨਾ ਬਰਬਾਦ ਕਰ, ਪਰ ਮੇਰੀ ਮਾਂ ਨਹੀਂ ਮੰਨੀ, ਮੇਰੀ ਪੇਸ਼ ਨਹੀਂ ਚੱਲਣ ਦਿੱਤੀ ਮੇਰੀ ਮਾਂ ਨੇ। ਫਿਰ ਉਹ ਥਾਣੇਦਾਰ ਦੀ ਮਾਂ ਨੂੰ ਕਹਿੰਦੇ ਆ ਵੀ ਜਦੋਂ ਤੈਨੂੰ ਪਤਾ ਸੀ ਇਹ ਬਿਮਾਰੀ ਸੀ, ਫਿਰ ਤੂੰ ਵਿਆਹ ਕਿਉਂ ਕੀਤਾ? ਉਹ ਕਹਿੰਦੀ ਮੈਂ ਤਾਂ ਬਸ ਆਖਿਆ ਵੀ ਚੱਲ ਇਹਦਾ ਘਰ ਬੱਝ ਜੂਗਾ, ਮੈਂ ਵਿਆਹ ਕਰਤਾ। ਅਤੇ ਉਹ ਵਿਚੋਲਾ ਕਹਿੰਦਾ ਵੀ ਤੈਨੂੰ ਕੀ ਲੱਗਦਾ ਵੀ ਇਹਦੇ ਜਵਾਕ ਹੋ ਜਾਂਦੇ? ਜੇ ਮੰਨ ਲਾ ਜਵਾਕ ਹੋ ਵੀ ਜਾਂਦੇ ਤੇ ਅੱਗੇ ਜਵਾਕਾਂ ਨੂੰ ਵੀ ਤਾਂ ਇਹੀ ਬਿਮਾਰੀ ਹੋਣੀ ਸੀ, ਤੁਹਾਡੇ ਪੂਰੇ ਖਾਨਦਾਨ 'ਚ ਇਹ ਬਿਮਾਰੀ ਹੋ ਜਾਣੀ ਸੀ, ਫਿਰ ਦੱਸ ਤੂੰ ਕੀ ਕਰਦੀ? ਤੇ ਉਹ ਕਹਿੰਦੀ ਬਸ ਵੀ ਉਹ ਵੀ ਜਿਵੇਂ ਸੋਚ ਹੁੰਦੀ ਆ ਹੈ ਨਾ ਵੀ ਚੱਲ ਮੇਰੇ ਪੁੱਤ ਦਾ ਘਰ ਵੱਧ ਜੂਗਾ ਸੋਹਣੇ ਦਾ, ਇਹ ਸੋਚ ਲਿਆ। ਉਹਨੇ ਇਹ ਨਾ ਸੋਚਿਆ ਵੀ ਮੇਰੇ ਪੁੱਤ ਨੂੰ ਤਾਂ ਇਹ ਬਿਮਾਰੀ ਆ, ਮੈਂ ਅੱਗੇ ਬੇਗਾਨੀ ਧੀ ਨੂੰ ਇਹ ਬਿਮਾਰੀ ਵੀ ਕਿਉਂ ਲਾਉਣੀ ਆ, ਹੈ ਨਾ। ਚਲੋ ਜੀ ਫੈਸਲਾ ਹੋ ਜਾਂਦਾ, ਜਿਹੜਾ ਉਹਨਾਂ ਦਾ ਲੱਗਿਆ ਲਗਾਇਆ ਹੁੰਦਾ, ਦੇਣ ਲੈਣ ਕੀਤਾ ਹੁੰਦਾ, ਉਹ ਵਾਪਸ ਹੋ ਜਾਂਦਾ। ਉਵੇਂ ਥਾਣੇਦਾਰ ਦਾ ਅਤੇ ਰੂਬੀ ਦਾ ਤਲਾਕ ਹੋ ਜਾਂਦਾ। ਹੁਣ ਤਲਾਕ ਤੋਂ ਬਾਅਦ ਥਾਣੇਦਾਰ ਦੀ ਤਾਂ ਦਵਾਈ ਚੱਲ ਰਹੀ ਆ, ਉਹ ਤਾਂ ਉਹੀ ਦਵਾਈ ਖਾ ਰਿਹਾ ਵੀ ਥਾਣੇਦਾਰ ਦਾ ਤਾਂ ਹੋਰ ਵਿਆਹ ਕੀ ਹੋਣਾ ਸੀ, ਜਦੋਂ ਪਤਾ ਲੱਗ ਗਿਆ ਸੀ ਸਾਰਿਆਂ ਨੂੰ ਵੀ ਥਾਣੇਦਾਰ ਨੂੰ ਆਹ ਬਿਮਾਰੀ ਆ। ਅਤੇ ਰੂਬੀ ਵਿਚਾਰੀ ਜਿਹੜੀ ਕਿਤੇ ਥਾਣੇਦਾਰ ਦੇ ਨੇੜੇ ਵੀ ਨਹੀਂ ਲੱਗੀ ਹੁੰਦੀ, ਹੁਣ ਰੂਬੀ ਨੂੰ ਵੀ ਸਾਰੇ ਕਹਿਣ ਲੱਗ ਗਏ ਵੀ ਇਹਨੂੰ ਵੀ ਇਹੀ ਬਿਮਾਰੀ ਆ।
ਤੇ ਰੂਬੀ ਦੇ ਮਾਂ-ਬਾਪ ਬੜੀਆਂ ਕੋਸ਼ਿਸ਼ਾਂ ਕਰਦੇ ਆ, ਪਰ ਰੂਬੀ ਦਾ ਕਿਤੇ ਵੀ ਵਿਆਹ ਨਹੀਂ ਹੁੰਦਾ, ਕਿਤੇ ਰਿਸ਼ਤਾ ਨਹੀਂ ਹੁੰਦਾ ਗਾ। ਤੇ ਹੁਣ ਰੂਬੀ ਵਿਚਾਰੀ ਨੌਕਰੀ ਕਰਦੀ ਆ, ਜਿੱਥੇ ਉਹ ਨੌਕਰੀ ਕਰਦੀ ਆ ਉੱਥੇ ਵੀ ਸਾਰੇ ਉਹ ਤੋਂ ਦੂਰ ਰਹਿੰਦੇ ਆ, ਨੇੜੇ ਨਹੀਂ ਹੁੰਦੇ ਗੇ। ਨਾ ਵੀ ਸਾਡੇ ਤੋਂ ਦੂਰ ਰਹੇ, ਸਾਡੇ ਨੇੜੇ ਨਾ ਬੈਠ, ਵੀ ਤੇਰੇ ਤਾਂ ਘਰ ਵਾਲੇ ਨੂੰ ਆਹ ਬਿਮਾਰੀ ਸੀ, ਵੀ ਤੂੰ ਤਾਂ ਜਾਣ ਕੇ ਝੂਠ ਬੋਲਦੀ ਆ, ਐਂ ਕਿਵੇਂ ਹੋ ਸਕਦਾ ਤੂੰ 15-20 ਦਿਨ ਵੀ ਐਂ ਲਾ ਆਈ ਵੀ ਤੇਰੇ ਘਰ ਵਾਲਾ ਤੇਰੇ ਨੇੜੇ ਵੀ ਨਾ ਹੋਇਆ ਹੋਵੇ। ਤੇ ਐਂ ਉਹਦੀਆਂ ਭਰਜਾਈਆਂ ਕਹਿੰਦੀਆਂ ਵੀ ਤੂੰ ਝੂਠ ਬੋਲਦੀ ਆ, ਅਸੀਂ ਆਪਦਾ ਪਰਿਵਾਰ ਨਹੀਂ ਮਾਰਨਾ ਗਾ। ਤੇ ਰੂਬੀ ਵਿਚਾਰੀ ਇਕੱਲੀ ਰਹਿ ਗਈ, ਬੁੱਢੇ ਮਾਂ ਬਾਪ ਆ ਬਸ ਜਿਹੜੇ ਉਹਦੇ ਦੋ ਨਾਲ ਖੜ੍ਹੇ ਆ, ਨਾ ਕੋਈ ਭੈਣ ਭਾਈ, ਨਾ ਕੋਈ ਰਿਸ਼ਤੇਦਾਰ, ਕੋਈ ਵੀ ਨਹੀਂ। ਤੇ ਨਾ ਹੀ ਕੋਈ ਰੂਬੀ ਦੇ ਵੀ ਵਿਚੋਲਾ ਤਾਂ ਬਣਨਾ ਦੂਰ ਦੀ ਗੱਲ, ਵੀ ਅਗਲਾ ਕਹਿੰਦਾ ਨਾ ਬੀਬੀ ਇਹ ਤਾਂ ਇਹੋ ਜਿਹੇ HIV positive ਬੰਦੇ ਨਾਲ ਰਹਿ ਕੇ ਆਈ ਆ, ਹੈ ਨਾ, ਇਹਦਾ ਅਸੀਂ ਰਿਸ਼ਤਾ ਕਿਵੇਂ ਕਰਾ ਦਈਏ। ਤੇ ਨਾ ਹੀ ਕੋਈ ਰਿਸ਼ਤਾ ਲੈਂਦਾ ਵੀ ਅਸੀਂ ਨਹੀਂ ਵੀ ਇਹਦਾ ਰਿਸ਼ਤਾ ਲੈਂਦੇ ਕਿ ਵੀ HIV positive ਬੰਦੇ ਨਾਲ ਰਹਿ ਕੇ ਆਈ ਆ। ਤੇ ਰੂਬੀ ਵਿਚਾਰੀ ਅੱਜ ਵੀ ਆਪਦੇ ਮਾਂ ਬਾਪ ਦੇ ਬੂਹੇ ਕੁਆਰੀ ਬੈਠੀ ਆ, ਵੀ ਕੁਆਰੀ ਹੁੰਦੀ ਆ ਵੀ ਜਦੋਂ ਉਹਦੇ ਘਰ ਵਾਲਾ ਤਾਂ ਹੈ ਨਾ ਵੀ ਇੱਕ ਹਿਸਾਬ ਦੀ ਵਿਆਹੀ ਗਈ, ਬਸ 15-20 ਦਿਨ ਉੱਥੇ ਲਾ ਕੇ ਆ ਗਈ, ਉਵੇਂ ਦੀ ਉਵੇਂ ਆ ਗਈ ਵਿਚਾਰੀ। ਨਾ ਉਹ ਵਿਆਹੀਆਂ 'ਚ ਨਾ ਉਹ ਕੁਆਰਿਆਂ 'ਚ ਰਹਿ ਗਈ ਵਿਚਾਰੀ। ਤੇ ਥਾਣੇਦਾਰ ਦੀ ਦਵਾਈ ਚੱਲ ਰਹੀ ਆ। ਤੇ ਇਹਦੇ ਵਿੱਚ ਗਲਤੀ ਕਿਹਦੀ ਸੀ? ਥਾਣੇਦਾਰ ਦੀ ਮਾਂ ਦੀ। ਥਾਣੇਦਾਰ ਦੀ ਮਾਂ ਦੀ ਇੱਕ ਛੋਟੀ ਜਿਹੀ ਗਲਤੀ ਨੇ ਦੋ ਜ਼ਿੰਦਗੀਆਂ ਬਰਬਾਦ ਕਰਤੀਆਂ। ਥਾਣੇਦਾਰ ਵੀ ਵਿਚਾਰਾ ਹੈ ਨਾ ਵੀ ਵਿਆਹ ਕਰਵਾਇਆ, ਵਿਆਹਿਆ ਵੱਜਿਆ, ਫਿਰ ਤਲਾਕ ਹੋ ਗਿਆ। ਤੇ ਉੱਧਰ ਰੂਬੀ ਵਿਚਾਰੀ, ਰੂਬੀ ਤਾਂ ਵਿਚਾਰੀ ਬਿਨਾਂ ਕਸੂਰੋਂ ਹੀ ਵਿਆਹੀ ਵੀ ਵੱਜ ਗਈ ਤੇ HIV positive ਵੀ ਬਣਾਤੀ ਲੋਕਾਂ ਨੇ। ਹਾਲਾਂਕਿ ਵੀ ਵਿਆਹਿਆਂ ਵਾਲੀ ਤਾਂ ਕੋਈ ਗੱਲ ਨਹੀਂ ਸੀ ਵਿਚਾਰੀ ਦੀ, ਹੈ ਨਾ, ਵੀ ਜਦੋਂ ਥਾਣੇਦਾਰ ਤਾਂ ਉਹਦੇ ਕਮਰੇ ਵਿੱਚ ਤੱਕ ਨਹੀਂ ਆਇਆ ਸੀਗਾ ਤੇ ਫਿਰ ਉਹ HIV positive ਕਿਵੇਂ ਹੋ ਗਈ? ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗਦੀ ਹੈ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਆ ਕਰੋ। ਤੇ ਪਿਛਲੀ ਕਹਾਣੀ ਦੇ ਵਿੱਚ ਜਿਨ੍ਹਾਂ ਦੇ ਕਮੈਂਟ ਆਏ ਸੀ ਉਹਨਾਂ ਦੇ ਨਾਮ ਨੇ ਸੁੱਖਾ ਸਿੰਘ ਸਰਾਰੀ ਵੀਰ ਜੀ ਤੇ ਉਹਨਾਂ ਦਾ ਪੁੱਤਰਾ ਅਰਸ਼ਦੀਪ ਸਿੰਘ ਸਰਾਰੀ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਸਾਡੇ ਚੈਨਲ ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹਿਣਾ ਸਾਨੂੰ। ਤੇ ਵੀਰ ਗੁਰਾ ਥਾਂਦੇ ਵਾਲਾ ਸ੍ਰੀ ਮੁਕਤਸਰ ਸਾਹਿਬ ਤੋਂ ਬਹੁਤ ਦਿਨਾਂ ਬਾਅਦ ਆਏ ਭਰਾ ਸਾਡੇ ਚੈਨਲ ਤੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਜਿਹੜੇ ਭੈਣ ਭਰਾਵਾਂ ਦੇ ਕਮੈਂਟ ਆਏ ਨੇ, ਸੁਰਿੰਦਰ ਸਿੰਘ ਵੀਰ ਜੀ, ਸੁਰਿੰਦਰ ਸਿੰਘ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਅਨੀਤਾ ਜੀ, ਅਨੀਤਾ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਜਸਵੀਰ ਕੌਰ ਜੀ, ਜਸਵੀਰ ਕੌਰ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਜਿਨ੍ਹਾਂ ਭੈਣ ਭਰਾਵਾਂ ਦੇ ਕਮੈਂਟ ਆਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਇਸੇ ਤਰ੍ਹਾਂ ਹੋਰ ਨਵੀਆਂ ਨਵੀਆਂ ਪੰਜਾਬੀ ਕਹਾਣੀਆਂ ਸੁਣਨ ਦੇ ਲਈ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਵੀਰ ਜੀ। ਅਗਲੀ ਕਹਾਣੀ ਲੈ ਕੇ ਤੁਹਾਡੇ ਨਾਲ ਕੱਲ੍ਹ ਹਾਜ਼ਰ ਹੋਵਾਂਗੇ ਇਸੇ ਟਾਈਮ ਤੇ। ਧੰਨਵਾਦ ਜੀ।